ਮੌਸਮ ਚੌਵੀ ਘੰਟਿਆਂ ਦੇ ਵਿੱਚ ਅਜਿਹਾ ਬਦਲਿਆ ਕਿ ਪੰਜਾਬ ਦੇ ਵਿੱਚ ਏਸੀ ਤਾਂ ਬਿਲਕੁਲ ਬੰਦ ਹੋ ਗਏ ਤੇ ਨਾਲ ਹੀ ਜੇਕਰ ਪੱਖਿਆਂ ਦੀ ਗੱਲ ਕਰੀਏ ਤਾਂ ਪੱਖਿਆਂ ਦੀ ਰਫ਼ਤਾਰ ਘਟ ਗਈ। ਕਈ ਜਗ੍ਹਾਵਾਂ ਤੇ ਪੱਖੇ ਵੀ ਲੋਕਾਂ ਦੇ ਵੱਲੋਂ ਬੰਦ ਕਰ ਦਿੱਤੇ ਗਏ, ਜਿਸ ਦਾ ਮਤਲਬ ਸਿੱਧੇ ਤੌਰ ਤੇ ਹੈ ਕਿ ਪੰਜਾਬ ਦੇ ਵਿੱਚ ਸਰਦੀ ਦੇ ਮੌਸਮ ਨੇ, ਠੰਡ ਨੇ ਦਸਤਕ ਦੇ ਦਿੱਤੀ ਹੈ, ਕਿਉਂਕਿ ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਜਾਂ ਪਰਸੋਂ ਤੋਂ ਹੀ ਲਗਾਤਾਰ ਜਿਵੇਂ ਲਗਾਤਾਰ ਜਿਵੇਂ ਮੀਂਹ ਦਾ ਦੌਰ ਜਾਰੀ ਹੈ ਤਾਂ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਗਿਰਾਵਟ ਵੀ ਕੋਈ ਇੱਕ, ਦੋ, ਤਿੰਨ ਡਿਗਰੀ ਦੀ ਨਹੀਂ, ਪੰਜ ਤੋਂ ਲੈ ਕੇ ਗਿਆਰਾਂ ਡਿਗਰੀ ਤੱਕ ਤਾਪਮਾਨ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਘਟ ਗਿਆ, ਜਿਸ ਦੇ ਨਾਲ ਗਰਮੀ ਦੀ ਵਿਦਾਈ ਹੋਈ ਹੈ ਤੇ ਠੰਡ ਦੇ ਮੌਸਮ ਨੇ, ਸਰਦੀ ਨੇ ਦਸਤਕ ਦੇ ਦਿੱਤੀ ਹੈ। ਲੋਕਾਂ ਨੇ ਹੁਣ ਸਰਦੀਆਂ ਵਾਲੇ ਕੱਪੜੇ ਕੱਢਣੇ ਵੀ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸਰਦੀ ਦਾ, ਠੰਡ ਦਾ ਗ੍ਰਾਫ ਵਾਧਾ ਹੋਇਆ ਨਜ਼ਰ ਆਵੇਗਾ। ਜਿੱਥੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਜਾਰੀ ਹੈ, ਉੱਥੇ ਮੈਦਾਨਾਂ ਦੇ ਵਿੱਚ ਮੀਂਹ ਦੇ ਕਰਕੇ ਦਰਅਸਲ ਇਹ ਪਾਰੇ ਦੇ ਵਿੱਚ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ ਇਸ ਦੇ ਨਾਲ ਹੀ ਠੰਡ ਨੇ ਦਸਤਕ ਦੇ ਦਿੱਤੀ ਹੈ। ਪੰਜਾਬ ਦੇ ਵਿੱਚ ਆਮ ਦੇ ਨਾਲੋਂ ਗਿਆਰਾਂ ਡਿਗਰੀ ਤੱਕ ਤਾਪਮਾਨ ਡਿੱਗਿਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਮੀਂਹ ਪੈ ਰਿਹਾ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ yellow alert ਜਾਰੀ ਕੀਤਾ ਗਿਆ। ਰੁਕ ਰੁਕ ਕੇ ਬੱਦਲ ਵਰ ਰਹੇ ਨੇ, ਜ਼ਿਆਦਾਤਰ ਥਾਵਾਂ ਤੇ ਹਲਕੇ ਤੋਂ ਦਰਮਿਆਨਾ ਮੀਂਹ ਪੈ ਰਿਹਾ ਹੈ, ਆ ਤਾਂ ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵੀ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਆ ਤਾਂ ਮੌਸਮ ਦੇ ਵਿੱਚ ਇਸ ਤਰੀਕੇ ਦੀ ਪਿਛਲੇ ਚੌਵੀ ਘੰਟਿਆਂ ਦੇ ਵਿੱਚ, ਅਠਤਾਲੀ ਘੰਟਿਆਂ ਦੇ ਵਿੱਚ ਅਜਿਹੀ ਤਬਦੀਲੀ ਆਈ, ਖਾਸ ਕਰਕੇ ਜਿਹੜਾ ਕੱਲ ਪੰਜਾਬ ਦੇ ਵਿੱਚ ਮੀਂਹ ਪਿਆ ਉਸਨੇ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਲਿਆਂਦੀ ਹੈ। ਆ ਤਾਂ ਗਿਆਰਾਂ ਡਿਗਰੀ ਤੱਕ ਘੱਟ ਤਾਪਮਾਨ ਜੋ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਕੀਤਾ ਗਿਆ, ਜਿੱਥੇ ਕਿ ਪਹਿਲਾਂ ਗਰਮੀ ਦੀ ਕਿਤੇ ਨਾ ਕਿਤੇ ਪਿਛਲੇ ਦਿਨਾਂ ਦੇ ਦੌਰਾਨ ਤਪਸ਼ ਨਜ਼ਰ ਆਈ, ਹੁਮਸ ਭਰੀ ਗਰਮੀ ਜੋ ਕਿ ਵੇਖਣ ਨੂੰ ਮਿਲੀ, ਤਾਂ ਉਸ ਤੋਂ ਜ਼ਰੂਰ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਹਾਲਾਂਕਿ ਕਿਸਾਨਾਂ ਦੇ ਲਿਹਾਜ਼ ਦੇ ਨਾਲ ਵੀ ਗੱਲ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਝੋਨੇ ਦੀ ਵਾਢੀ ਦਾ, ਝੋਨੇ ਦੀ ਕਟਾਈ ਦਾ ਸਮਾਂ ਆ, ਤਾਂ ਸੁਭਾਵਿਕ ਹੈ ਕਿ ਜਿਹੜੀ ਫਸਲ ਅਜੇ ਵੱਢੀ ਨਹੀਂ ਗਈ, ਜਿੱਥੇ ਬਹੁਤ ਜ਼ਿਆਦਾ ਮੀਂਹ ਪੈਂਦਾ ਹੈ, ਜਦੋਂ ਨਾਲ ਹਵਾ ਚੱਲਦੀ ਹੈ ਤਾਂ ਫਸਲ ਵਿਛ ਜਾਂਦੀ ਹੈ, ਉਸ ਦੀ ਕਟਾਈ ਕਰਨੀ ਵੀ ਬਹੁਤ ਮੁਸ਼ਕਲ ਹੁੰਦੀ ਹੈ। ਜੇਕਰ ਕੋਈ ਕੰਬਾਈਨ ਦੇ ਜ਼ਰੀਏ ਕਟਾਈ ਕੀਤੀ ਜਾਂਦੀ ਹੈ, ਕੰਬਾਈਨ ਵਾਲੇ ਫਿਰ ਪੈਸੇ ਵੀ ਜ਼ਿਆਦਾ ਲੈਂਦੇ ਨੇ ਜੇਕਰ ਫਸਲ ਖੇਤਾਂ ਦੇ ਵਿੱਚ ਪੂਰੀ ਦੀ ਪੂਰੀ ਵਿਛ ਜਾਂਦੀ ਹੈ। ਸੁਭਾਵਿਕ ਹੈ ਕਿਸਾਨਾਂ ਦੀ ਮੁਸ਼ਕਲ ਵੱਧਦੀ ਹੈ। ਜਿਹੜੀ ਫਸਲ ਦੀ ਵਾਢੀ ਕਰਕੇ ਕਿਸਾਨ ਮੰਡੀਆਂ ਦੇ ਵਿੱਚ ਲੈ ਕੇ ਚਲੇ ਗਏ, ਅਜੇ ਫਸਲ ਵਿਕੀ ਨਹੀਂ ਹੈ, ਕਿਉਂਕਿ ਸ਼ੈੱਡ ਦਾ ਪ੍ਰਬੰਧ ਤਾਂ ਬਹੁਤ ਘੱਟ ਹੁੰਦਾ ਮੰਡੀਆਂ ਦੇ ਵਿੱਚ, ਜਾਂ ਜ਼ਿਆਦਾਤਰ ਫਸਲ ਜਿਹੜੀ ਖੁੱਲੇ ਅਸਮਾਨ ਦੇ ਹੇਠ ਹੀ ਪਈ ਹੁੰਦੀ ਹੈ, ਤਾਂ ਉੱਥੇ ਫਸਲ ਵੀ ਜੋ ਕਿ ਕਿਸਾਨਾਂ ਦੀ ਇਸ ਮੀਂਹ ਦੇ ਕਾਰਨ ਖਰਾਬ ਹੋ ਰਹੀ ਹੈ ਤੇ ਸੁਭਾਵਿਕ ਹੈ ਕਿ ਇਸ ਦੇ ਨਾਲ ਕਿਸਾਨਾਂ ਦੀ ਮੁਸ਼ਕਲ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਦੀ ਤੁਹਾਨੂੰ ਅਸੀਂ ਜਾਣਕਾਰੀ ਵੀ ਦੇ ਰਹੇ ਹਾਂ ਕਿ ਕਿਸ ਤਰੀਕੇ ਦਾ ਟੈਂਪਰੇਚਰ ਵੱਖ-ਵੱਖ ਜਗ੍ਹਾਵਾਂ ਤੇ ਦਰਜ ਕੀਤਾ ਗਿਆ ਹੈ। ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਜੋ ਕਿ ਚੌਵੀ ਇਸ਼ਾਰੀਆ ਅੱਠ ਡਿਗਰੀ ਦਰਜ ਕੀਤਾ ਗਿਆ ਤੇ ਘੱਟ ਤੋਂ ਘੱਟ ਘੱਟ ਤਾਪਮਾਨ ਬਾਈ ਇਸ਼ਾਰੀਆ ਦੋ ਡਿਗਰੀ ਰਿਹਾ। ਸਿੱਧਾ ਗਿਆਰਾਂ ਇਸ਼ਾਰੀਆ ਦੋ ਡਿਗਰੀ ਦਾ ਤਾਪਮਾਨ ਘਟ ਗਿਆ ਚੌਵੀ ਘੰਟਿਆਂ ਦੇ ਵਿੱਚ, ਜੋ ਕਿ ਗਿਰਾਵਟ ਦਰਜ ਕੀਤੀ ਗਈ। ਇੱਕ ਇੱਕ ਕਰਕੇ ਤੁਹਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਬਾਰੇ, ਵੱਖ-ਵੱਖ ਸ਼ਹਿਰਾਂ ਬਾਰੇ ਵੀ ਜਾਣਕਾਰੀ ਦੇਵਾਂਗੇ ਕਿ ਕਿੱਥੇ ਕਿੰਨਾ ਟੈਂਪਰੇਚਰ ਦਰਜ ਕੀਤਾ ਗਿਆ। ਮਾਝਾ ਖੇਤਰ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਬਾਈ ਇਸ਼ਾਰੀਆ ਸੱਤ ਡਿਗਰੀ ਮੈਕਸੀਮਮ ਤਾਪਮਾਨ ਤੇ ਘੱਟ ਤੋਂ ਘੱਟ ਅਠਾਰਾਂ ਇਸ਼ਾਰੀਆ ਤਿੰਨ ਡਿਗਰੀ ਜੋ ਕਿ ਪਾਰਾ ਰਿਹਾ ਮੌਸਮ ਦਾ। ਸਾਢੇ ਸੱਤ ਡਿਗਰੀ ਚੌਵੀ ਘੰਟਿਆਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਘਟ ਗਿਆ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹਰ ਸਾਲ ਹੀ ਜਦੋਂ ਠੰਡ ਦਾ ਮੌਸਮ ਹੁੰਦਾ ਤਾਂ ਸਰਦੀ ਵੀ ਜ਼ਿਆਦਾ, ਠੰਡ ਵੀ ਜ਼ਿਆਦਾ ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਪੈਂਦੀ ਹੈ। ਤਾਂ ਅਗਲੇ ਜ਼ਿਲ੍ਹੇ ਦਾ ਰੁਖ ਕਰਾਂਗੇ, ਅਗਲੇ ਜ਼ਿਲ੍ਹੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿੰਨਾ ਤਾਪਮਾਨ ਜੋ ਕਿ ਦਰਜ ਕੀਤਾ ਗਿਆ। ਅਗਲਾ ਜ਼ਿਲ੍ਹਾ ਲੁਧਿਆਣਾ। ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਮਾਲਵਾ ਖੇਤਰ ਦਾ ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਵੱਧ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਛੇ ਡਿਗਰੀ ਦਰਜ ਕੀਤਾ ਗਿਆ ਤੇ ਘੱਟ ਤੋਂ ਘੱਟ ਤਾਪਮਾਨ ਉੱਨੀ ਦਸ਼ਮਲਵ ਅੱਠ ਡਿਗਰੀ, ਯਾਨੀ ਕਿ ਸੱਤ ਦਸ਼ਮਲਵ ਛੇ ਡਿਗਰੀ ਚੌਵੀ ਘੰਟੇ ਦੇ ਵਿੱਚ ਇਹ ਤਾਪਮਾਨ ਘਟ ਗਿਆ। ਚੌਵੀ ਘੰਟੇ ਦੇ ਵਿੱਚ ਮੌਸਮ ਦੀ ਬਿਲਕੁਲ ਹੀ ਪਿਕਚਰ ਬਦਲ ਗਈ। ਜਿਵੇਂ ਹੀ ਮੀਂਹ ਦੀ ਝੜੀ ਲੱਗੀ, ਮੀਂਹ ਦਾ ਦੌਰ ਚੱਲਿਆ, ਤਾਂ ਉਸ ਤੋਂ ਬਾਅਦ ਚ ਵੱਡੇ ਪੱਧਰ ਤੇ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਪਠਾਨਕੋਟ, ਮਾਝਾ ਖੇਤਰ ਦੇ ਜ਼ਿਲ੍ਹਾ ਪਠਾਨਕੋਟ ਜਿਹੜਾ ਕਿ ਜੰਮੂ ਕਸ਼ਮੀਰ ਤੇ ਹਿਮਾਚਲ ਦੀ ਸਰਹੱਦ ਦੇ ਨਾਲ ਲੱਗਦਾ, ਇਹ ਵੀ ਇੱਕ ਵਜ੍ਹਾ ਹੈ ਕਿ ਉੱਥੇ ਘੱਟ ਤੋਂ ਘੱਟ ਤਾਪਮਾਨ ਸੋਲਾਂ ਡਿਗਰੀ ਤੱਕ ਪਹੁੰਚ ਗਿਆ, ਕਿਉਂਕਿ ਬਿਲਕੁਲ ਹਿਮਾਚਲ ਪ੍ਰਦੇਸ਼ ਦੇ ਨਾਲ ਹੀ ਇਹ ਜ਼ਿਲ੍ਹਾ ਪੈਂਦਾ ਹੈ ਤੇ ਵੱਧ ਤੋਂ ਵੱਧ ਤਾਪਮਾਨ ਵੀਹ ਦਸ਼ਮਲਵ ਪੰਜ ਡਿਗਰੀ ਦਰਜ ਕੀਤਾ ਗਿਆ, ਯਾਨੀ ਕਿ ਚੌਵੀ ਘੰਟੇ ਦੇ ਵਿੱਚ ਦਸ ਦਸ਼ਮਲਵ ਸੱਤ ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ। ਅਗਲਾ ਜ਼ਿਲ੍ਹਾ ਹੁਸ਼ਿਆਰਪੁਰ। ਦੁਆਬਾ ਖੇਤਰ ਦੀ ਗੱਲ ਕਰੀਏ, ਦੁਆਬਾ ਖੇਤਰ ਦਾ ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਕਿ ਵੱਧ ਤੋਂ ਵੱਧ ਬਾਈ ਦਸ਼ਮਲਵ ਇੱਕ ਡਿਗਰੀ ਤਾਪਮਾਨ ਤੇ ਘੱਟ ਤੋਂ ਘੱਟ ਵੀਹ ਦਸ਼ਮਲਵ ਛੇ ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਯਾਨੀ ਕਿ ਸੱਤ ਦਸ਼ਮਲਵ ਚਾਰ ਡਿਗਰੀ ਚੌਵੀ ਘੰਟੇ ਦੇ ਵਿੱਚ ਹੀ ਇਹ ਪਾਰਾ ਘਟ ਗਿਆ, ਤਾਪਮਾਨ ਘਟ ਗਿਆ, ਜਿਸ ਦੇ ਨਾਲ ਠੰਡ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਦਸਤਕ ਦੇ ਦਿੱਤੀ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਬਾਈ ਦਸ਼ਮਲਵ ਪੰਜ ਡਿਗਰੀ, ਘੱਟ ਤੋਂ ਘੱਟ ਤਾਪਮਾਨ ਵੀਹ ਦਸ਼ਮਲਵ ਸੱਤ ਡਿਗਰੀ ਤੇ ਚੌਵੀ ਘੰਟੇ ਦੇ ਵਿੱਚ ਨੌ ਦਸ਼ਮਲਵ ਛੇ ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ ਕਿ ਚੌਵੀ ਘੰਟੇ ਦੇ ਵਿੱਚ ਇੰਨਾ ਮੌਸਮ ਦੇ ਵਿੱਚ ਫਰਕ ਆ ਗਿਆ, ਇੰਨੀ ਤਬਦੀਲੀ ਆ ਗਈ ਕਿ ਗਿਆਰਾਂ ਡਿਗਰੀ ਤੱਕ ਤਾਪਮਾਨ ਘਟ ਗਿਆ। ਫਿਰੋਜ਼ਪੁਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਤੇਈ ਦਸ਼ਮਲਵ ਚਾਰ ਡਿਗਰੀ, ਘੱਟ ਤੋਂ ਘੱਟ ਤਾਪਮਾਨ ਵੀਹ ਦਸ਼ਮਲਵ ਸੱਤ ਡਿਗਰੀ, ਯਾਨੀ ਕਿ ਚਾਰ ਦਸ਼ਮਲਵ ਅੱਠ ਡਿਗਰੀ ਚੌਵੀ ਘੰਟੇ ਦੇ ਵਿੱਚ ਤਾਪਮਾਨ ਆ ਘਟਿਆ, ਤਾਪਮਾਨ ਦੇ ਵਿੱਚ ਜੋ ਕਿ ਗਿਰਾਵਟ ਦਰਜ ਕੀਤੀ ਹੈ। ਤਾਂ ਵੱਖ-ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਆ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਤਾਪਮਾਨ ਤੇਈ ਦਸ਼ਮਲਵ ਸੱਤ ਡਿਗਰੀ ਤੇ ਘੱਟ ਤੋਂ ਘੱਟ ਅਠਾਰਾਂ ਦਸ਼ਮਲਵ ਇੱਕ ਡਿਗਰੀ ਤਾਪਮਾਨ ਚੌਵੀ ਘੰਟੇ ਦੇ ਵਿੱਚ, ਜਿੱਥੇ ਕਿ ਸੱਤ ਦਸ਼ਮਲਵ ਚਾਰ ਡਿਗਰੀ ਤਾਪਮਾਨ ਪਹਿਲਾਂ ਦੇ ਮੁਕਾਬਲੇ ਆ ਘਟਿਆ। ਆ ਤਾਂ ਇਹਨਾਂ ਗ੍ਰਾਫਿਕ ਦੇ ਜ਼ਰੀਏ ਜੋ ਅਸੀਂ ਜਾਣਕਾਰੀ ਦੇ ਰਹੇ ਹਾਂ, ਇਸ ਅੰਕੜੇ ਤੋਂ ਸਮਝਿਆ ਜਾ ਸਕਦਾ ਹੈ ਕਿ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਨੇ ਕਿਸ ਕਦਰ ਕਰਵਟ ਲਈ ਹੈ। ਫਰੀਦਕੋਟ ਦੀ ਗੱਲ ਕਰੀਏ ਤਾਂ ਇੱਥੇ ਵੱਧ ਤੋਂ ਵੱਧ ਤਾਪਮਾਨ ਚੌਵੀ ਦਸ਼ਮਲਵ ਛੇ ਡਿਗਰੀ, ਘੱਟ ਤੋਂ ਘੱਟ ਤਾਪਮਾਨ ਉੱਨੀ ਦਸ਼ਮਲਵ ਨੌ ਡਿਗਰੀ, ਯਾਨੀ ਕਿ ਚੌਵੀ ਘੰਟੇ ਦੇ ਵਿੱਚ ਨੌ ਦਸ਼ਮਲਵ ਚਾਰ ਡਿਗਰੀ ਤਾਪਮਾਨ ਘਟ ਗਿਆ। ਤਾਂ ਇਸ ਪਾਰੇ ਤੋਂ ਸਮਝਿਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਸਰਦੀ ਦੀ ਸ਼ੁਰੂਆਤ ਹੋ ਚੁੱਕੀ ਹੈ, ਠੰਡ ਨੇ ਦਸਤਕ ਦੇ ਦਿੱਤੀ ਹੈ। ਰੋਪੜ ਦੀ ਗੱਲ ਕਰੀਏ ਤਾਂ ਰੋਪੜ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਚੌਵੀ ਦਸ਼ਮਲਵ ਸੱਤ ਡਿਗਰੀ, ਘੱਟ ਤੋਂ ਘੱਟ ਤਾਪਮਾਨ ਬਾਈ ਡਿਗਰੀ ਰਿਹਾ, ਯਾਨੀ ਕਿ ਨੌ ਡਿਗਰੀ ਚੌਵੀ ਘੰਟੇ ਦੇ ਵਿੱਚ ਤਾਪਮਾਨ ਘਟ ਗਿਆ, ਜੋ ਘੱਟ ਤਾਪਮਾਨ ਦਰਜ ਕੀਤਾ ਗਿਆ। ਤਾਂ ਵੱਖ-ਵੱਖ ਜ਼ਿਲ੍ਹਿਆਂ ਬਾਰੇ ਸਾਡੀ ਕੋਸ਼ਿਸ਼ ਹੈ ਕਿ ਪੂਰੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਸਕੀਏ। ਅਬੋਹਰ ਦੀ ਗੱਲ ਕਰੀਏ ਤਾਂ ਅਬੋਹਰ ਦੇ ਵਿੱਚ ਛੱਬੀ ਦਸ਼ਮਲਵ ਚਾਰ ਡਿਗਰੀ ਵੱਧ ਤੋਂ ਵੱਧ ਤਾਪਮਾਨ ਰਿਹਾ ਤੇ ਘੱਟ ਤੋਂ ਘੱਟ ਉੱਨੀ ਦਸ਼ਮਲਵ ਨੌ ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਯਾਨੀ ਕਿ ਚੌਵੀ ਘੰਟੇ ਦੇ ਵਿੱਚ ਪੰਜ ਸੱਤ ਡਿਗਰੀ ਤਾਪਮਾਨ ਘਟ ਗਿਆ ਹੈ ਪਹਿਲਾਂ ਦੇ ਮੁਕਾਬਲੇ। ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਸ਼ਹਿਰ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਚਾਰ ਡਿਗਰੀ ਤੇ ਘੱਟ ਤੋਂ ਘੱਟ ਤਾਪਮਾਨ ਤੀਹ ਦਸ਼ਮਲਵ ਇੱਕ ਡਿਗਰੀ ਦਰਜ ਕੀਤਾ ਗਿਆ। ਤਾਂ ਚੌਵੀ ਘੰਟੇ ਦੇ ਵਿੱਚ ਤਾਪਮਾਨ ਜਿਹੜਾ ਕਿ ਪਹਿਲਾਂ ਦੇ ਮੁਕਾਬਲੇ ਘਟਿਆ। ਪਟਿਆਲਾ ਦੇ ਵਿੱਚ ਵੱਧ ਤੋਂ ਵੱਧ ਪੱਚੀ ਦਸ਼ਮਲਵ ਦੋ ਡਿਗਰੀ, ਘੱਟ ਤੋਂ ਘੱਟ ਚੌਵੀ ਦਸ਼ਮਲਵ ਚਾਰ ਡਿਗਰੀ, ਚੌਵੀ ਘੰਟੇ ਦੇ ਵਿੱਚ ਨੌਂ ਦਸ਼ਮਲਵ ਪੰਜ ਡਿਗਰੀ ਤਾਪਮਾਨ ਘਟਿਆ। ਪਟਿਆਲਾ ਦੀ ਗੱਲ ਕਰੀਏ ਤਾਂ ਸਾਢੇ ਨੌਂ ਡਿਗਰੀ ਤਾਪਮਾਨ ਦੇ ਵਿੱਚ ਜੋ ਕਿ ਸਿੱਧੇ ਤੌਰ ਤੇ ਚੌਵੀ ਘੰਟੇ 'ਚ ਗਿਰਾਵਟ ਦਰਜ ਕੀਤੀ ਗਈ ਹੈ। ਹਾਂ, ਤਾਂ ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੇ ਬਾਰੇ ਇਹ ਜਾਣਕਾਰੀ ਦਿੱਤੀ ਹੈ ਕਿ ਚੌਵੀ ਘੰਟੇ ਦੇ ਵਿੱਚ ਮੌਸਮ 'ਚ ਕਿਸ ਤਰੀਕੇ ਦੀ ਤਬਦੀਲੀ ਆਈ ਹੈ, ਕਿਉਂਕਿ ਕਰੀਬ ਕਰੀਬ ਜੇਕਰ ਗੱਲ ਕੀਤੀ ਜਾਵੇ ਤਾਂ ਗਿਆਰਾਂ ਡਿਗਰੀ ਤੱਕ ਤਾਪਮਾਨ ਆ ਘਟ ਗਿਆ। ਆ ਤਾਪਮਾਨ ਅਜਿਹਾ ਘਟਿਆ ਕਿ ਆ ਚੌਵੀ ਘੰਟੇ ਦੇ ਵਿੱਚ ਵਿੱਚ ਹੀ, ਇੱਕ ਦਿਨ ਦੇ ਵਿੱਚ ਵਿੱਚ ਜੋ ਕਿ ਘਰਾਂ ਦੇ ਵਿੱਚ ਏਸੀ ਵੀ ਬੰਦ ਹੋ ਗਏ ਤੇ ਉਸ ਤੋਂ ਬਾਅਦ 'ਚ ਠੰਡ ਨੇ ਦਸਤਕ ਦੇ ਦਿੱਤੀ ਹੈ। ਤਾਂ ਹੁਣ ਤੁਹਾਨੂੰ ਅਸੀਂ ਸ਼ਿਮਲਾ ਲੈ ਕੇ ਚੱਲਦੇ ਹਾਂ, ਸ਼ਿਮਲਾ ਦਾ ਮੌਸਮ ਵਿਖਾਉਂਦੇ ਹਾਂ ਤਸਵੀਰਾਂ ਦੇ ਜ਼ਰੀਏ ਕਿ ਉੱਥੇ ਕਿਸ ਤਰੀਕੇ ਦਾ ਸੁਹਾਵਣਾ ਮੌਸਮ ਨਜ਼ਰ ਆ ਰਿਹਾ। ਸਿੱਧਾ ਰੁਖ ਕਰਾਂਗੇ ਜਿੱਥੋਂ ਸਾਡੇ ਸਹਿਯੋਗੀ ਰਣਬੀਰ ਸਿੰਘ ਜੁੜ ਚੁੱਕੇ ਨੇ। ਰਣਬੀਰ, ਸ਼ਿਮਲਾ ਦੀ ਗੱਲ ਕਰੀਏ ਕਿਉਂਕਿ ਜਦੋਂ ਠੰਡ ਦਸਤਕ ਦਿੰਦੀ ਹੈ, ਸਰਦੀ ਦੀ ਸ਼ੁਰੂਆਤ ਹੁੰਦੀ ਹੈ, ਅਜਿਹੇ ਮੌਸਮ ਦੇ ਵਿੱਚ ਖਾਸ ਕਰਕੇ ਜਦੋਂ ਬਰਫ਼ਬਾਰੀ ਦਾ ਦੌਰ ਚੱਲਦਾ, ਵੱਡੀ ਗਿਣਤੀ ਵਿੱਚ ਸੈਲਾਨੀ ਵੀ ਪਹਾੜੀ ਇਲਾਕਿਆਂ ਦਾ ਰੁਖ ਕਰਦੇ ਨੇ। ਸ਼ਿਮਲਾ ਦੀਆਂ ਕਿਵੇਂ ਦੀਆਂ ਤਸਵੀਰਾਂ ਨੇ, ਕਿਵੇਂ ਮੌਸਮ ਬਦਲਿਆ ਹੋਇਆ ਇੱਥੇ ਨਜ਼ਰ ਆ ਰਿਹਾ?
परमिंदर, सबसे पहले तो तस्वीरें आपको दिखाना चाहेंगे कि यहाँ किस तरह का सुहावना मौसम बना हुआ है। पहाड़ों पर आप देखिए किस तरह से जो है धुंध नजर आ रही है, बादल किस तरह से घिरे हुए हैं। जो बारिश का दौर है, अभी हल्की बारिश है, वो दौर यहाँ पर लगातार जारी है। और जहाँ पर ठंड का जिक्र आप कर रहे हैं तो आपने देखा कि किस तरह से हम लोग भी आपको हाफ जैकेट्स में नजर आ रहे हैं। तो लोगों ने जो सर्दियों के कपड़े हैं वो अभी निकाल रहे हैं। और यहाँ पर ठंड की अगर हम बात करें तो बीते दो दिनों के भीतर यहाँ पर चार से पाँच डिग्री जो है तापमान कम हुआ है और ठंड बहुत ज़्यादा सुबह और शाम के समय ज़्यादा है। और मौसम विज्ञान केंद्र का ये कहना है कि हिमाचल में जो ये बारिश का दौर है, खासकर निचले और मैदानी इलाकों में, वो आज भी जारी रहेगा। और जो ऊंचाई वाले इलाके हैं, खासकर लाहौल स्पीति है और किन्नौर है, इसके अलावा कांगड़ा है, मंडी, कुल्लू और जो भी ऊंचाई वाली जगह है, ऊंची वाली चोटियां हैं, वहां पर आज जो है बर्फबारी जारी रहेगी। मौसम बेहद सुहावना बना हुआ है और जिस तरह का नुकसान आपदा में पर्यटन को हुआ है, तो अब ये लग रहा है कि जिस तरह से ये मौसम बना हुआ है, बर्फबारी हो रही है मनाली की ऊंची चोटियों पर, लाहौल स्पीति में और किन्नौर में, तो टूरिस्ट भी जो है आना शुरू हो जाएगा। फिलहाल ये तस्वीरें आप शिमला से देखिए, शिमला शहर की ये कितनी खूबसूरत तस्वीरें हैं। मौसम बेहद सुहावना बना हुआ है। हालांकि मौसम विज्ञान केंद्र का ये भी कहना है कि ये जो दौर है ये आज तक ही है और कल से मौसम जो है वो साफ होना शुरू हो जाएगा। बहुत सारी ऐसी जगहें हैं जहां के लिए अलर्ट इसलिए भी जारी किया गया है क्योंकि मानसून जो है अभी कुछ समय पहले ही खत्म यहाँ से रुखसत हुआ है, तो कुछ जगह ऐसी बनी हुई है जहाँ पर भूस्खलन की संभावनाएं बनी हुई है। ऐसे में लोगों को एहतियात बरतने के लिए भी कहा गया है। लेकिन फिलहाल अभी ये तस्वीरें पूरे हिमाचल की अगर हम बात करें तो बेहद खूबसूरत तस्वीरें अलग अलग जगहों से निकलकर आ रही हैं। कुछ जगहों पर खासकर जो ऊंचाई वाले इलाके हैं, लाहौल स्पीति की अगर हम बात करें, वहाँ फसलों को थोड़ा जो है हम ये कह सकते हैं कि जो फसल तैयार है, आलू की फसल तैयार है, सेब की फसल तैयार है, बर्फबारी के चलते यातायात प्रभावित हुआ है, तो किसानों बागवानों को थोड़ी परेशानी ज़रूर है। ये दौर जो है ज़्यादा नहीं चलेगा ऐसा जो है I am D की तरफ से बताया गया है। लेकिन फिलहाल मौसम बेहद सुहावना बना हुआ है। पिछले कुछ समय में हमने देखा कि पिछले आठ दस दिनों की ही बात करें तो जो गर्मी है वो बहुत ज़्यादा हो गई थी और उससे भी राहत यहाँ पर मिली है। जी
ਜੀ ਰਣਬੀਰ, ਜੇਕਰ ਸ਼ਿਮਲਾ ਦੀ ਗੱਲ ਕਰੀਏ ਤਾਂ ਕਿਉਂਕਿ ਅਜਿਹੇ ਮੌਸਮ ਦੇ ਵਿੱਚ ਵੱਡੀ ਗਿਣਤੀ ਵਿੱਚ ਸੈਲਾਨੀ ਵੀ ਇੱਥੇ ਪਹੁੰਚਣੇ ਸ਼ੁਰੂ ਹੁੰਦੇ ਨੇ, ਕਿੰਨੀ ਕੁ ਵੱਡੀ ਗਿਣਤੀ ਵਿੱਚ ਸੈਲਾਨੀ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ? ਕਿਉਂਕਿ ਪੰਜਾਬ ਤੋਂ ਵੀ ਅਜਿਹੇ ਮੌਸਮ ਦੇ ਵਿੱਚ ਵੱਡੀ ਗਿਣਤੀ ਵਿੱਚ ਖਾਸ ਕਰਕੇ ਨੌਜਵਾਨ ਜੋ ਕਿ ਸ਼ਿਮਲਾ ਦਾ ਜਾਂ ਹੋਰ ਪਹਾੜੀ ਇਲਾਕਿਆਂ ਦਾ ਰੁਖ ਵੀ ਕਰਦੇ ਨੇ।
अभी जो टूरिस्ट है उनकी संख्या ज़्यादा नहीं है, लेकिन अब जिस तरह से मौसम में बदलाव हुआ है तो अब जाहिर सी बात है कि अब सैलानी जो है खींचे चले आएंगे शिमला की तरफ। हालांकि कुफरी में बर्फबारी जो है जल्दी होती है, लेकिन अभी कुफरी को भी बर्फ़ का इंतज़ार है। नारकंडा में भी स्नोफॉल नहीं हुआ है, तो सैलानी जो है वो ऐसा लग रहा है कि ये बदलाव जिस तरह से हुआ है, ठंड तो अब लगातार बढ़ती जाएगी। ठंड का जो मौसम है इसका मज़ा लेने के लिए जो टूरिस्ट हैं वो काफ़ी संख्या में पहुंचेंगे। खासकर वीकेंड की अगर हम बात करें तो वीकेंड में तादाद वैसे भी हिमाचल में ज़्यादा रहती है सैलानियों की। शिमला में भी अलग अलग जगहों पर टूरिस्ट नज़र आते हैं, लेकिन अभी उतनी संख्या में टूरिस्ट यहाँ पर नहीं है। धीरे धीरे आमद बढ़ती जाएगी।
ਜੀ ਆ ਠੀਕ ਹੈ ਰਣਬੀਰ, ਤੁਸੀਂ ਤਸਵੀਰਾਂ ਲਗਾਤਾਰ ਸ਼ਿਮਲਾ ਦੀਆਂ ਵਿਖਾਉਂਦੇ ਰਹੋ।
जी
ਅਸੀਂ ਇਸ ਦੇ ਵਿਚਾਲੇ ਹੁਣ ਸਿੱਧਾ ਚੰਡੀਗੜ੍ਹ ਦਾ ਰੁਖ ਕਰਾਂਗੇ। ਚੰਡੀਗੜ੍ਹ ਸੁਖਨਾ ਲੇਕ ਤੋਂ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਜਿਵੇਂ ਕਿ ਪਹਿਲਾਂ ਵੀ ਤੁਸੀਂ ਤਸਵੀਰਾਂ ਵਿਖਾਈਆਂ ਸੁਖਨਾ ਲੇਕ ਚੰਡੀਗੜ੍ਹ ਦੀਆਂ, ਕਿਉਂਕਿ ਜੇਕਰ ਕਿਸੇ ਨੇ ਫੁਰਸਤ ਦੇ ਪਲਾਂ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸੁਖਨਾ ਲੇਕ ਤੇ ਜਾਣਾ ਤੇ ਇਹ ਕਹਿ ਸਕਦੇ ਕਿ ਇਸ ਤੋਂ ਬਿਹਤਰ, ਇਸ ਤੋਂ ਵਧੀਆ ਮੌਸਮ ਤਾਂ ਨਹੀਂ ਹੋ ਸਕਦਾ। ਜਿਸ ਤਰੀਕੇ ਦੇ ਨਾਲ ਸਰਦੀ ਦੀ ਠੰਡ ਦੀ ਸ਼ੁਰੂਆਤ ਹੋਈ ਹੈ, ਤਾਂ ਕਿਵੇਂ ਦਾ ਚੰਡੀਗੜ੍ਹ ਦੇ ਵਿੱਚ ਮੌਸਮ ਹੈ, ਸੁਖਨਾ ਲੇਕ ਦੀਆਂ ਫਿਲਹਾਲ ਕਿਵੇਂ ਦੀਆਂ ਤਸਵੀਰਾਂ ਨੇ?
ਦੇਖੋ, ਸੁਖਨਾ ਲੇਕ ਦੀ ਤਸਵੀਰਾਂ ਮੈਂ ਤੁਹਾਨੂੰ ਦਿਖਾਵਾਂ ਕਿ ਤਾਂ ਥੋੜੀ ਜਿਹੀ ਧੁੰਦ ਜੇ ਸ਼ਿਵਾਲਿਕ ਦੀ ਪਹਾੜੀਆਂ 'ਚ ਆਪਾਂ ਦੇਖੀਏ ਤਾਂ ਉਹ ਆ ਚੁੱਕੀ ਹੈ ਔਰ ਮੌਸਮ ਵਿੱਚ ਜਿਹੜੀ ਤਬਦੀਲੀ ਹੈ ਉਹ ਬਾਰ-ਬਾਰ ਦੇਖਣ ਨੂੰ ਮਿਲ ਰਹੀ ਹੈ। ਉਹਦਾ ਰੀਜ਼ਨ ਇਹ ਹੈ ਕਿ ਠੰਡਕ, ਜਿੱਦਾਂ ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ ਪਰਮਿੰਦਰ, ਉਹ ਠੰਡਕ ਇੱਥੇ ਹੱਲੇ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਹਵਾ 'ਚ ਠੰਡਕ ਜ਼ਿਆਦਾ ਹੈ, ਯਾਨੀ ਕਿ ਪਹਿਲਾਂ ਇੱਕ ਹਵਾ ਚੱਲਦੀ ਸੀ, ਉਹ ਸੀ ਕਿ ਗਰਮੀ ਨੂੰ ਰਾਹਤ ਦੇਣ ਵਾਲੀ, ਲੇਕਿਨ ਹੁਣ ਜਿਹੜੀ ਹਵਾ ਇੱਥੇ ਚੱਲ ਰਹੀ ਹੈ ਜਾਂ ਤਬਦੀਲੀ ਅਸੀਂ ਮੌਸਮ 'ਚ ਦੇਖ ਰਹੇ ਹਾਂ, ਉਹ ਇੱਕ ਬਾਰਿਸ਼ ਤੋਂ ਬਾਅਦ, ਬਾਰਿਸ਼ ਵੀ ਕਿਉਂਕਿ ਤੇਜ਼ ਹੋਈ ਹੈ ਔਰ ਇੱਥੇ ਮੌਸਮ ਵਿੱਚ ਬਾਰ-ਬਾਰ ਹੈ।
ਹੂੰ
ਹੁਣੇ ਤੁਹਾਨੂੰ ਦੇਖ ਰਿਹਾ ਹੋਵੇਗਾ ਕਿ ਬੱਦਲੀ ਛਾਈ ਹੈ ਲੇਕਿਨ ਬਾਰਿਸ਼ ਨਹੀਂ ਹੈ, ਬੂੰਦਾਬਾਂਦੀ ਨਹੀਂ ਹੈ। ਔਰ ਸਾਹਮਣੇ ਜੇ ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਵਾਂ, ਕਿਉਂਕਿ ਸਾਹਮਣੇ ਸ਼ਿਵਾਲਿਕ ਦੀ ਪਹਾੜੀਆਂ ਨੇ, ਨਾਲੇ ਮੋਰਨੀ ਹਿਲਸ ਹੈ ਤੇ ਧੁੰਦ ਜਾਂ ਜਿਹੜਾ ਇੱਕ ਉਹ ਹੈ ਚਾਦਰ ਹੈ, ਉਹ ਤੁਹਾਨੂੰ ਨਜ਼ਰ ਆ ਰਹੀ ਹੋਣੀ ਤਸਵੀਰਾਂ 'ਚ, ਜਿਹੜੀ ਇਹ ਫੌਗ ਨਜ਼ਰ ਆ ਰਹੀ ਹੈ, ਯਾਨੀ ਕਿ ਪਹਾੜਾਂ ਵਿੱਚ ਉਧਰ ਸਾਈਡ ਧੁੰਦ ਨਜ਼ਰ ਆ ਰਹੀ ਹੈ।
ਹੂੰ
ਪੰਚਕੂਲਾ ਦੇ ਪਾਸ ਆਸ-ਪਾਸ ਦਾ ਏਰੀਆ ਜਿਹੜਾ ਲੱਗਦਾ ਹੈ ਸ਼ਿਵਾਲਿਕ ਦੀ ਪਹਾੜੀਆਂ ਔਰ ਹਿਮਾਚਲ ਦਾ ਥੋੜਾ ਜਿਹਾ ਏਰੀਆ ਜੇ ਆਪਾਂ ਕਰੀਏ ਉਧਰ ਸਾਈਡ ਨੂੰ, ਤਾਂ ਤੁਹਾਨੂੰ ਫੌਗ ਨਜ਼ਰ ਆ ਰਹੀ ਹੋਣੀ। ਤਾਂ ਇਹ ਤਬਦੀਲੀ ਮੌਸਮ ਵਿੱਚ ਆਈ ਹੈ ਜਿਹੜੀ ਪਹਿਲਾਂ ਨਹੀਂ ਸੀਗੀ ਹੁਣ। ਔਰ ਅਕਤੂਬਰ ਦੇ ਮਹੀਨੇ 'ਚ ਜੇ ਠੰਡੀ ਹਵਾ, ਮੈਂ ਇਸ ਸਮੇਂ ਸੁਖਨਾ ਲੇਕ ਤੇ ਮੌਜੂਦ ਹਾਂ ਤੇ ਮੈਨੂੰ ਇੱਥੇ ਅਹਿਸਾਸ ਪੂਰਾ ਹੋ ਰਿਹਾ ਹੈ ਔਰ ਕਿ ਠੰਡਕ ਜਿਹੜੀ ਹੈਗੀ ਹੈ ਉਹ ਪਹਿਲਾਂ ਤੋਂ ਨਾਲੇ ਜ਼ਿਆਦਾ ਹੋਈ ਹੈ। ਔਰ ਇਹ ਚੰਡੀਗੜ੍ਹ ਹੀ ਨਹੀਂ, ਕਈ ਪੰਜਾਬ ਦੇ ਹਿੱਸਿਆਂ ਵਿੱਚ ਜਾਂ ਹਰਿਆਣਾ ਦੇ ਕਈ ਜ਼ਿਲ੍ਹਿਆਂ ਵਿੱਚ ਵੀ ਇਹ ਸਾਹਮਣੇ ਆਇਆ ਹੈ। ਤਾਂ ਮੌਸਮ ਵਿੱਚ ਤਬਦੀਲੀ ਹੈ, ਅਲਰਟ ਵੀ ਕਿਉਂਕਿ ਜਾਰੀ ਕੀਤਾ ਗਿਆ ਸੀ ਮੌਸਮ ਵਿਭਾਗ ਵੱਲੋਂ, ਪੰਜਾਬ ਦੇ ਚਾਹੇ ਕੁਝ ਜ਼ਿਲ੍ਹੇ ਹੋਣ, ਹਰਿਆਣਾ ਦੇ ਕੁਝ ਜ਼ਿਲ੍ਹੇ ਹੋਣ, ਚੰਡੀਗੜ੍ਹ 'ਚ ਹੀ ਉਹਦਾ ਪਾਰਟ ਹੈ। ਬਾਰਿਸ਼ ਵੀ ਹੋਈ ਹੈ ਇੱਥੇ, ਹੁਣ ਵੀ ਰੁਕ ਰੁਕ ਕੇ ਸਵੇਰੇ ਵੀ ਬਾਰਿਸ਼ ਹੋਈ ਹੈ, ਹਾਲਾਂਕਿ ਹੁਣ ਬੂੰਦਾਬਾਂਦੀ ਨਹੀਂ ਹੈ, ਲੇਕਿਨ ਬਦਲੀ ਜਿਹੜੀ ਹੈ, ਬਦਲਵਾਈ ਉਹ ਛਾਈ ਹੋਈ ਹੈ ਔਰ ਮੌਸਮ ਠੰਡਕ ਜਿਹੜੀ ਹੈਗੀ ਲਗਾਤਾਰ ਬਣਿਆ ਹੋਇਆ। ਮੈਂ ਸਵੇਰੇ ਆਪਾਂ ਜਦੋਂ ਜ਼ਿਕਰ ਕਰ ਰਹੇ ਸੀ ਏਸੀ ਦਾ, ਤਾਂ ਹਾਲੇ ਤੱਕ ਵੀ ਜਿੱਦਾਂ ਘਰਾਂ 'ਚ ਏਸੀ ਨਹੀਂ, ਹਲਕੇ ਪੰਖੇ ਵੀ ਕਈ ਚੱਲਦੇ ਨਜ਼ਰ ਆਏ ਨੇ ਔਰ ਉਹ ਕਿਤੇ ਨਾ ਕਿਤੇ ਇੱਕ ਬਦਲਾਅ ਮੌਸਮ ਦਾ ਕਿਹਾ ਜਾ ਸਕਦਾ ਹੈ। Over to Parminder.
ਠੀਕ ਹੈ ਉਮੇਸ਼, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤਾਂ ਸੁਖਨਾ ਲੇਕ ਚੰਡੀਗੜ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ, ਕਿਸ ਤਰੀਕੇ ਦੇ ਨਾਲ ਸੁਹਾਵਣਾ ਮੌਸਮ ਆ ਸੁਖਨਾ ਲੇਕ ਦਾ ਨਜ਼ਰ ਆ ਰਿਹਾ। ਵੱਡੀ ਗਿਣਤੀ ਵਿੱਚ ਲੋਕ ਵੀ ਸੁਖਨਾ ਲੇਕ ਤੇ ਪਹੁੰਚ ਰਹੇ ਨੇ। ਆ ਤਾਂ ਚਾਹੇ ਚੰਡੀਗੜ੍ਹ ਦੀ ਗੱਲ ਕਰੀਏ, ਚਾਹੇ ਪੰਜਾਬ ਦੀ ਗੱਲ ਕਰੀਏ, ਤਾਂ ਮੌਸਮ ਦੇ ਵਿੱਚ ਅਜਿਹੀ ਤਬਦੀਲੀ ਆਈ ਹੈ ਕਿ ਗਿਆਰਾਂ ਡਿਗਰੀ ਤੱਕ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪਹਿਲਾਂ ਦੇ ਮੁਕਾਬਲੇ ਘਟ ਗਿਆ ਤੇ ਪੰਜਾਬ ਦੇ ਵਿੱਚ ਠੰਡ ਨੇ ਦਸਤਕ ਦੇ ਦਿੱਤੀ ਹੈ।